ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਵਡਭਾਗੇ ਹੋ ਜੋ ਇਸ ਵੇਲੇ ਸਤਿਗੁਰੂ ਮਹਾਰਾਜ ਦੇ ਚਰਨ ਕਮਲਾਂ ਦੇ ਵਿੱਚ ਜੁੜ ਮਿਲ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਭਾਈ, ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਤੋਂ ਆਪਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਨੇ। ਭਾਈ, ਬੜੇ ਸਤਿਕਾਰ ਸਹਿਤ ਆਪ ਜੀਆਂ ਨੇ ਬਾਣੀ ਦਾ ਸਰਵਣ ਕੀਤਾ ਹੈ। ਮਨ ਨਿਰਮਲ ਹੋ ਜਾਂਦਾ ਹੈ ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤਿਆਂ, ਬਾਣੀ ਸਰਵਣ ਕੀਤਿਆਂ। ਬੜੇ ਪਿਆਰ ਸਤਿਕਾਰ ਸਹਿਤ ਇੱਕ ਦੂਸਰੇ ਨੂੰ ਫਤਿਹ ਬੁਲਾਉਂਦੇ ਹਾਂ, ਘਰ ਜਾਂਦਿਆਂ, ਗੱਲਾਂ ਕਰਦਿਆਂ ਬੜੇ ਸਤਿਕਾਰ ਸਹਿਤ ਇੱਕ ਦੂਸਰੇ ਦੇ ਨਾਲ ਫਤਿਹ ਦੀ ਸਾਂਝ ਕਰਦੇ ਹਾਂ। ਭਾਈ, ਕੋਈ ਨਗਰ ਦਾ ਪਤਵੰਤਾ ਮਿਲ ਜਾਂਦਾ ਹੈ, ਕੋਈ ਅਹੁਦੇਦਾਰ ਮਿਲ ਜਾਂਦਾ ਹੈ, ਬੜੇ ਸਤਿਕਾਰ ਸਹਿਤ ਬੁਲਾਉਂਦੇ ਹਾਂ। ਪਰ ਜੋ ਨਗਰ ਦੀ ਸਭ ਤੋਂ ਵੱਡੀ ਹਸਤੀ ਹੈ, ਅਸੀਂ ਉਸ ਦਾ ਸਤਿਕਾਰ ਨਹੀਂ ਕਰ ਸਕੇ ਭਾਈ, ਨਹੀਂ ਕਰ ਸਕੇ, ਜੋ ਨਗਰ ਦਾ ਸਭ ਤੋਂ ਸਤਿਕਾਰਯੋਗ ਵਿਅਕਤੀ ਹੈ, ਨਗਰ ਦੇ ਗ੍ਰੰਥੀ ਸਿੰਘ ਸਭ ਤੋਂ ਉੱਚੀ ਸ਼ਖਸੀਅਤ ਨੇ ਨਗਰ ਦੇ ਵਿੱਚ। ਆਪਾਂ ਸਾਰੇ ਜਾਣੇ ਘਰਾਂ ਦੇ ਵਿੱਚ ਆਰਾਮ ਕਰ ਰਹੇ ਹੁੰਦੇ ਹਾਂ ਤੇ ਇਹ ਗ੍ਰੰਥੀ ਸਿੰਘ ਸਤਿਗੁਰਾਂ ਦੀ ਸੇਵਾ ਦੇ ਵਿੱਚ ਤਤਪਰ ਰਹਿੰਦਾ ਹੈ ਤੇ ਸਤਿਗੁਰੂ ਪਾਤਸ਼ਾਹ ਸਭ ਤੋਂ ਪਹਿਲਾਂ ਸੇਵਾ ਬਖਸ਼ਿਸ਼ ਕਰਦੇ ਨੇ। ਸੀਸ ਤੇ ਸਵਾਰੀ ਇਹ ਗ੍ਰੰਥੀ ਸਿੰਘ ਦੇ ਸੀਸ ਤੇ ਸਵਾਰੀ ਕਰਕੇ ਫਿਰ ਪ੍ਰਕਾਸ਼ਮਾਨ ਹੁੰਦੇ ਨੇ। ਸਭ ਤੋਂ ਵੱਡੀ ਸੇਵਾ ਗ੍ਰੰਥੀ ਸਿੰਘ ਦੀ, ਪਰ ਅਸੀਂ ਸਤਿਕਾਰ ਨਹੀਂ ਦੇ ਸਕੇ। ਜਦ ਗ੍ਰੰਥੀ ਸਿੰਘ ਡਾਲੀ ਕਰਦੇ ਨੇ, ਸਵੇਰੇ ਦੁੱਧ ਪ੍ਰਸ਼ਾਦਾ ਇਕੱਠਾ ਕਰਦੇ ਨੇ ਸੰਗਤ ਦੀ ਸੇਵਾ ਵਾਸਤੇ ਤੇ ਆਪਣੇ ਗੁਜਰਾਨ ਵਾਸਤੇ, ਆਪਣੇ ਘਰਾਂ ਦੇ ਵਿੱਚ ਆਉਂਦੇ ਹਾਂ ਤੇ ਆਪਾਂ ਸੁਭਾਇਕ ਹੀ ਕਹਿ ਦਿੰਦੇ ਹਾਂ ਕਿ ਬਾਬਾ ਜੀ ਆਏ ਨੇ, ਜਾਓ ਭਾਈ ਪ੍ਰਸ਼ਾਦਾ ਪਾ ਕੇ ਆਓ, ਬਾਬਾ ਜੀ ਨੂੰ ਦੁੱਧ ਦਾ ਗਲਾਸ ਪਾ ਆਓ ਜਾ ਕੇ। ਦੁਆਰ ਤੇ ਖੜਿਆਂ ਹੀ ਦੁੱਧ ਪ੍ਰਸ਼ਾਦੇ ਦੀ ਸੇਵਾ ਦੇ ਕੇ ਵਾਪਸ ਕਰ ਦਿੰਦੇ ਹਾਂ। ਕਦੇ ਹਾਲ ਚਾਲ ਨਹੀਂ ਪੁੱਛਿਆ ਰੋਕ ਕੇ, ਬਾਬਾ ਜੀ ਨੂੰ ਚਾਹ ਪਾਣੀ ਦੀ ਸੇਵਾ ਵੀ ਨਹੀਂ ਪੁੱਛੀ। ਐਸਾ ਸਮਾਂ ਆ ਗਿਆ ਹੈ ਭਾਈ। ਇੱਕ ਵਾਰਤਾ ਆਉਂਦੀ ਹੈ ਕਿ ਮਹਾਂਪੁਰਸ਼ ਜਾਂਦੇ ਨੇ ਕਿਸੇ ਘਰ ਦੇ ਵਿੱਚ ਚਰਨ ਪਾਉਣ ਵਾਸਤੇ, ਬੁਲਾਇਆ ਹੈ ਮਹਾਂਪੁਰਸ਼ਾਂ ਨੂੰ ਕਿ ਮਹਾਂਪੁਰਸ਼ੋ, ਅੱਜ ਸਾਡੇ ਘਰ ਦੇ ਵਿੱਚ ਚਰਨ ਪਾਵੋ, ਗੁਰ ਉਪਦੇਸ਼ ਦੇਵੋ। ਮਹਾਂਪੁਰਸ਼ ਜਾਂਦੇ ਨੇ ਤੇ ਸਤਿਗੁਰੂ ਮਹਾਰਾਜ ਦੇ ਦਰ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰੀ ਜਾ ਰਹੇ ਨੇ। ਤੇ ਇਤਨੇ ਨੂੰ ਕੀ ਹੋਇਆ ਕਿ ਨਗਰ ਦਾ ਗ੍ਰੰਥੀ ਆ ਜਾਂਦਾ ਹੈ ਡਾਲੀ ਕਰਨ ਵਾਸਤੇ। ਆਵਾਜ਼ਾਂ ਲਾਉਂਦਾ ਹੈ, ਸਤਨਾਮ ਸ੍ਰੀ ਵਾਹਿਗੁਰੂ ਭਾਈ। ਬੀਬੀ ਆਵਾਜ਼ ਸੁਣਦੀ ਹੈ ਤੇ ਬੱਚੇ ਨੂੰ ਆਵਾਜ਼ ਦਿੰਦੀ ਹੈ, ਜਾ ਪੁੱਤਰ, ਬਾਹਰ ਭਾਈ ਜੀ ਆਏ ਨੇ, ਦੁੱਧ ਦਾ ਗਿਲਾਸ ਪਾਇਆ ਜਾ ਕੇ। ਗ੍ਰੰਥੀ ਦੇ ਵੱਲ ਦੇਖਿਆ ਮਹਾਂਪੁਰਸ਼ਾਂ ਨੇ, ਇੱਕ ਸਾਈਕਲ ਹੈ ਟੁੱਟਿਆ ਜਿਹਾ ਤੇ ਇੱਕ ਨਾਲ ਡਰਮੀ ਟੰਗੀ ਹੋਈ ਹੈ। ਸਾਦੇ ਜਿਹੇ ਵਸਤਰ ਨੇ ਤੇ ਦੁਆਰ ਤੇ ਖੜਾ ਵਾਹਿਗੁਰੂ ਦਾ ਜਾਪ ਕਰੀ ਜਾ ਰਿਹਾ ਹੈ। ਤੇ ਮਹਾਂਪੁਰਸ਼ਾਂ ਨੇ ਆਵਾਜ਼ਾਂ ਮਾਰਨਾ ਕੀਤਾ, ਭਾਈ ਸਾਹਿਬ ਅੰਦਰ ਲੰਘ ਆਓ, ਅੰਦਰ ਲੰਘ ਆਓ। ਸਾਦੇ ਜਿਹੇ ਬਸਤਰ ਨੇ ਤੇ ਗ੍ਰੰਥੀ ਸਿੰਘ ਆ ਮਹਾਂਪੁਰਸ਼ਾਂ ਨੂੰ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਹਾਂਪੁਰਸ਼ ਆਖਦੇ ਨੇ, ਆਓ ਪਾਤਸ਼ਾਹੋ, ਆਓ ਪਾਤਸ਼ਾਹ, ਬਿਰਾਜਮਾਨ ਹੋਵੋ। ਬੜੇ ਸਤਿਕਾਰ ਸਹਿਤ ਬਿਠਾ ਲਿਆ ਆਪਣੇ ਕੋਲ। ਮਹਾਂਪੁਰਸ਼ਾਂ ਨੇ ਇਸ ਗ੍ਰੰਥੀ ਸਿੰਘ ਨੂੰ ਬੜਾ ਸਤਿਕਾਰ ਦਿੱਤਾ। ਤੇ ਉਹ ਘਰ ਵਾਲੇ ਕਹਿ ਰਹੇ ਨੇ, ਬਾਬਾ ਜੀ, ਮਹਾਂਪੁਰਸ਼ਾਂ ਨੂੰ ਸਵਾਲ ਕਰਦੇ ਨੇ, ਤੁਸੀਂ ਸਵੇਰ ਦੇ ਅੱਜ ਸਾਡੇ ਘਰ ਬਿਰਾਜਮਾਨ ਹੋ, ਅਸੀਂ ਤੁਹਾਨੂੰ ਬੁਲਾਇਆ ਹੈ, ਤੁਹਾਡੀ ਸੇਵਾ ਕਰੀ ਜਾ ਰਹੇ ਹਾਂ ਜੀਓ ਜੀ, ਤੇ ਆਪ ਜੀਆਂ ਨੇ ਸਾਨੂੰ ਤਾਂ ਪਾਤਸ਼ਾਹ ਕਹਿ ਕੇ ਨਹੀਂ ਬੁਲਾਇਆ, ਤੇ ਇਸ ਗ੍ਰੰਥੀ ਸਿੰਘ ਨੂੰ ਜੋ ਸਾਡੇ ਨਗਰ ਦੇ ਬਾਬਾ ਜੀ ਨੇ, ਹਰ ਰੋਜ਼ ਨਿਤਨੇਮ ਕਰਦੇ ਨੇ, ਸਵੇਰੇ ਸ਼ਾਮ ਬਾਣੀ ਪੜ੍ਹਦੇ ਨੇ, ਸਾਦੇ ਜਿਹੇ ਬਸਤਰ ਨੇ, ਤੇ ਇਸ ਨੂੰ ਤੁਸੀਂ ਪਾਤਸ਼ਾਹ ਪਾਤਸ਼ਾਹ ਕਹਿ ਕੇ ਬੁਲਾਈ ਜਾ ਰਹੇ ਹੋ, ਇਹ ਕੀ ਗੱਲ ਹੋਈ? ਤੇ ਉਹ ਗ੍ਰੰਥੀ ਸਿੰਘ ਬੈਠਾ ਹੈ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਤੇ ਇੱਕ ਦੂਜੇ ਨਾਲ ਵਾਰਤਾ ਕਰੀ ਜਾ ਰਹੇ ਨੇ। ਤੇ ਇਸ ਘਰ ਦੇ ਮਾਲਕ ਨੇ ਫਿਰ ਪੁੱਛ ਲਿਆ ਕਿ ਬਾਬਾ ਜੀ, ਮੇਰੀ ਗੱਲ ਦਾ ਜਵਾਬ ਵੀ ਦੇ ਦੇਵੋ ਕਿ ਤੁਸੀਂ ਇਸ ਨੂੰ ਪਾਤਸ਼ਾਹ ਪਾਤਸ਼ਾਹ ਕਿਉਂ ਕਹਿ ਕੇ ਬੁਲਾ ਰਹੇ ਹੋ? ਤੇ ਮਹਾਂਪੁਰਸ਼ ਮੁਸਕਰਾਉਣ ਲੱਗੇ, ਭਾਈ ਅਸੀਂ ਵੀ ਇਸ ਨੂੰ ਭਾਈ ਪਾਤਸ਼ਾਹ ਨਹੀਂ ਕਹਿ ਰਹੇ, ਅਸੀਂ ਇਸ ਨੂੰ ਪਾਤਸ਼ਾਹ ਨਹੀਂ ਕਹਿ ਰਹੇ, ਪਾਤਸ਼ਾਹ ਇਸ ਨੂੰ ਕਿਹਾ ਹੈ ਗੁਰੂ ਨਾਨਕ ਨੇ, ਪਦਵੀ ਬਖਸ਼ਿਸ਼ ਕੀਤੀ ਹੈ ਗੁਰੂ ਨਾਨਕ ਦੇਵ ਜੀ ਨੇ ਗ੍ਰੰਥੀ ਸਿੰਘ ਨੂੰ, ਇਤਨੀ ਸੇਵਾ ਬਖਸ਼ਿਸ਼ ਕੀਤੀ ਹੈ, ਪਰ ਆਪਾਂ ਸਤਿਕਾਰ ਨਹੀਂ ਕਰਦੇ। ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਜਿਸਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਪਾਤਸ਼ਾਹ ਦੀ ਪਦਵੀ ਬਖਸ਼ਿਸ਼ ਕੀਤੀ ਹੈ ਸਤਿਗੁਰੂ ਮਹਾਰਾਜ ਨੇ, ਇਸ ਲਈ ਅਸੀਂ ਇਸ ਗ੍ਰੰਥੀ ਸਿੰਘ ਨੂੰ ਪਾਤਸ਼ਾਹ ਕਹਿ ਰਹੇ ਹਾਂ ਤੇ ਆਪਾਂ ਸਤਿਕਾਰ ਨਹੀਂ ਦਿੰਦੇ। ਭਾਈ 10-12 ਹਜ਼ਾਰ ਰੁਪਈਆ ਤਨਖਾਹ ਹੁੰਦੀ ਹੈ, ਗੁਜ਼ਰ ਬਸਰ ਵੀ ਨਹੀਂ ਹੁੰਦਾ ਇਤਨੇ ਪੈਸਿਆਂ ਦੇ ਨਾਲ ਆਪਣੇ ਘਰ ਦਾ ਜਿਤਨੀ ਗ੍ਰੰਥੀ ਸਿੰਘ ਦੀ ਤਨਖਾਹ ਹੁੰਦੀ ਹੈ। ਤੇ ਉੱਪਰੋਂ ਮੰਦੇ ਬਚਨ ਵੀ ਬੋਲ ਦਿੰਦੇ ਹਾਂ ਕਈ ਵਾਰ।
ਭਾਈ ਗ੍ਰੰਥੀ ਸਿੰਘ ਦਾ ਸਤਿਕਾਰ ਸਭ ਤੋਂ ਵੱਧ ਬਣਦਾ ਹੈ, ਸਭ ਤੋਂ ਵੱਧ ਬਣਦਾ ਹੈ ਗ੍ਰੰਥੀ ਸਿੰਘ ਦਾ ਸਤਿਕਾਰ। ਜਿਸ ਵੇਲੇ ਵੀ ਗ੍ਰੰਥੀ ਸਿੰਘ ਆਪਣੇ ਘਰ ਆਉਂਦੇ ਨੇ ਜਾਂ ਆਪਾਂ ਕਦੇ ਜਾਂਦੇ ਹਾਂ, ਸਤਿਕਾਰ ਸਹਿਤ ਫਤਿਹ ਉਚਾਰਨੀ ਕਰਿਆ ਕਰੋ ਭਾਈ। ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਨੇ ਤਾਂ ਪਹਿਲਾਂ ਗ੍ਰੰਥੀ ਸਿੰਘ ਦਾ ਸਤਿਕਾਰ ਕਰਿਆ ਕਰੋ। ਸਤਿਗੁਰੂ ਮਹਾਰਾਜ ਪ੍ਰਸੰਨ ਹੋ ਜਾਂਦੇ ਨੇ। ਮਹਾਂਪੁਰਸ਼ ਉਪਦੇਸ਼ ਦੇਈ ਜਾ ਰਹੇ ਨੇ ਘਰ ਵਾਲਿਆਂ ਨੂੰ ਤੇ ਬੜੇ ਪ੍ਰੇਮ ਸਤਿਕਾਰ ਸਹਿਤ ਬਚਨ ਸਰਵਣ ਕਰ ਰਹੇ ਨੇ ਸਾਰੇ ਘਰ ਵਾਲੇ, ਤੇ ਅੱਜ ਆਪਣੀ ਗਲਤੀ ਦਾ ਅਹਿਸਾਸ ਵੀ ਹੋ ਰਿਹਾ ਹੈ। ਪ੍ਰਣ ਕੀਤਾ ਅੱਜ ਤੋਂ ਗ੍ਰੰਥੀ ਸਿੰਘ ਦਾ ਪੂਰਾ ਸਤਿਕਾਰ ਕਰਨਾ ਹੈ।